ਜੇ ਸਾਰਿਆਂ ਲਈ ਕਾਨੂੰਨ ਇੱਕ ਬਰਾਬਰ ਆ ਤੇ ਪਿਛਲੇ ਦਿਨੀ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਕਿ ਇਸ ਵਾਰ ਤੁਸੀਂ ਰਾਮ ਨੂੰ ਜਿਤਾਉਣਾ, ਜੁਰਤ ਆ ਕਿ ਇੱਕ ਬੰਦਾ ਸ਼ਰੇਆਮ ਚੋਣ ਜਾਬਤੇ ਦੀ ਉਲੰਘਣਾ ਕਰ ਰਿਹਾ, ਚੋਣ ਕਮਿਸ਼ਨ ਦੀ ਉਲੰਘਣਾ ਕਰ ਰਿਹਾ, ਉਹ ਬੰਦਾ ਧਰਮ ਦੇ ਨਾਂ ਤੇ ਵੋਟਾਂ ਮੰਗ ਰਿਹਾ, ਕਰੋ ਪਰਚਾ ਪ੍ਰਧਾਨ ਮੰਤਰੀ ਤੇ। ਸਾਡੇ ਪੁਰਖੇ ਨੀਹਾਂ 'ਚ ਵੀ ਚੁਣੇ ਗਏ ਆ, ਸਾਡੇ ਪੁਰਖੇ ਜਿਹੜੇ ਟੋਟੇ-ਟੋਟੇ ਵੀ ਕੀਤੇ ਗਏ ਆ, ਉਹਨਾਂ ਦੇ ਪੁੱਤਾਂ ਦੇ ਕਾਲਜੇ ਕੱਢ ਕੇ ਵੀ ਉਹਨਾਂ ਦੇ ਗਲਾਂ 'ਚ ਪਾਏ ਗਏ ਆ। ਜੇ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਡਰਾ ਕੇ ਜਿਹੜਾ ਉਹ ਰੋਕਿਆ ਜਾ ਸਕਦਾ ਹੁੰਦਾ, ਲਹਿਰਾਂ ਖਤਮ ਕੀਤੀਆਂ ਜਾ ਸਕਦੀਆਂ ਹੁੰਦੀਆਂ, ਤੇ ਹੁਣ ਨੂੰ ਬੋਲਣ ਵਾਲੇ ਲੋਕ ਹੋਣੇ ਨਹੀਂ ਸੀ। ਇਹ ਹਕੂਮਤ ਦਾ ਭੁਲੇਖਾ ਹੈ। ਸ਼ੁਭਕਰਨ ਸਿੰਘ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਮਾਰਤਾ ਗੋਲੀ ਮਾਰ ਕੇ। ਉਹਨਾਂ ਨੇ ਜਿਹੜਾ ਪ੍ਰਿਤਪਾਲ ਆ ਉਹਦੀਆਂ ਲੱਤਾਂ ਤੋੜਤੀਆਂ, ਉਹਦੀਆਂ ਬਾਹਾਂ ਤੋੜਤੀਆਂ, ਜਬਾੜਾ ਤੋੜਤਾ। ਜਦੋਂ ਸਾਨੂੰ ਦਿੱਲੀ 'ਚ ਕੀ ਹਰਿਆਣੇ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਇਹ ਕਿਸ ਅਧਿਕਾਰ ਦੇ ਤਹਿਤ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਆ ਰਹੇ? ਅਸੀਂ ਇਹਨਾਂ ਨੂੰ ਇਹ ਸਵਾਲ ਕਰਦੇ ਹਾਂ।
ਪੰਜਾਬ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ, ਕਿਸਾਨਾਂ ਵੱਲੋਂ ਧੱਕਾ ਕੀਤਾ ਰਿਹਾ, ਸੁਨੀਲ ਜਾਖੜ ਹੋਰਾਂ ਦਾ ਬਿਆਨ।
ਅੱਜ ਉਹ ਬੰਦੇ ਲੋਕਾਂ ਨੂੰ ਦੱਸਣਗੇ ਕਿ ਲੋਕਾਂ ਨਾਲ ਧੱਕਾ ਕਰ ਰਹੇ ਆ, ਜਿਨ੍ਹਾਂ ਦਾ ਰਾਜ ਹੀ ਧੱਕੇ ਦੇ ਸਿਰ ਤੇ ਆ। ਇਹ ਤਾਂ ਇਹ ਗੱਲ ਹੋਈ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ।
ਅਧਿਕਾਰ ਖੋਇਆ ਜਾ ਰਿਹਾ ਕਿ ਸਾਡਾ
ਅਧਿਕਾਰ ਖੋਇਆ ਜਾ ਰਿਹਾ। ਅਧਿਕਾਰ ਹੈ ਕਿਹਦੇ ਕੋਲੇ ਆ? ਜੇ ਇਹਨਾਂ ਨੂੰ ਚੋਣ ਜਿਹੜਾ ਪ੍ਰਚਾਰ ਕਰਨ ਦਾ ਅਧਿਕਾਰ ਆ ਤੇ ਸਾਨੂੰ ਵਿਰੋਧ ਕਰਨ ਦਾ ਵੀ ਅਧਿਕਾਰ ਆ। ਇੱਥੇ ਲੋਕਾਂ ਨੂੰ ਸਵਾਲ ਪੁੱਛਣ ਤੇ, ਇੱਥੇ ਇਹਨਾਂ ਦੇ ਲੀਡਰਾਂ ਦਾ ਘਿਰਾਓ ਕਰਨ ਤੇ ਜਿਹੜਾ ਸਾਨੂੰ ਜੇਲ੍ਹਾਂ ਦੇ ਵਿੱਚ ਉਹ ਸਿੱਟਿਆ ਜਾ ਰਿਹਾ, ਬਿਲਕੁਲ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾ ਰਿਹਾ।
ਇਸ ਵੇਲੇ ਅਸੀਂ ਸਾਦਿਕ ਦੇ ਵਿੱਚ ਖੜੇ ਹਾਂ, ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਕਿਉਂਕਿ ਕਿਸਾਨ ਆਗੂਆਂ ਦੀ ਫੜੋ ਫੜਾਈ ਜਿਹੜੀ ਆ ਉਹ ਬੀਤੇ ਕੱਲ ਤੋਂ ਹੋਈ ਹੈ। ਅੱਜ RajinderSinghDeepSinghWala ਨੂੰ ਸਵੇਰੇ ਤੜਕਸਾਰ 5 ਵਜੇ ਘਰ ਤੋਂ ਚੁੱਕ ਲਿਆ ਜਾਂਦਾ। ਇਸ ਤੋਂ ਪਹਿਲਾਂ ਗੱਲਬਾਤ ਤੁਸੀਂ ਉਹਨਾਂ ਦੇ ਪੁੱਤਰ ਦੇ ਨਾਲ ਜਿਹੜੀ ਹੈਗੀ ਉਹ ਵੀ ਸੁਣੀ ਆ। ਮੰਗਾ ਬਾਈ ਮੇਰੇ ਨਾਲ ਆ। ਮੰਗੇ, ਕਿਵੇਂ ਦੇਖਦੇ ਹੋ ਕਿ ਕਿਸਾਨ ਆਗੂਆਂ ਦੀ ਜਿਹੜੀ ਇਹ ਫੜੋ ਫੜਾਈ ਹੈ, ਜਿੰਨਾ ਕੁ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਭਈ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਬੀਜੇਪੀ ਦੇ ਆਗੂਆਂ ਦਾ, ਉਸ ਕਰਕੇ ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਚੁੱਕ ਕੇ ਅੰਦਰ ਸੁੱਟ ਦੇਣਾ?
ਦੇਖੋ, ਇਹ ਜਦੋਂ ਤੋਂ ਹੀ ਅਸੀਂ ਸੱਦਾ ਦਿੱਤਾ ਕਿ ਭਾਜਪਾ ਨੂੰ ਹਰਾਉਣਾ ਜ਼ਰੂਰੀ ਆ, ਤਾਂ ਜ਼ਰੂਰੀ ਆ ਕਿਉਂਕਿ ਭਾਜਪਾ ਇੱਕ ਫਾਸ਼ੀਵਾਦੀ ਪਾਰਟੀ ਆ। ਉਹ ਇੱਕ ਧਰਮ, ਇੱਕ ਬੋਲੀ, ਇੱਕ ਨੇਤਾ, ਇੱਕ ਮੰਡੀ, ਇੱਕ ਕਾਨੂੰਨ, ਇੱਕ ਟੈਕਸ, ਉਹ ਸਾਰਾ ਕੁਝ ਜਿਹੜਾ ਮੁਲਕ ਦੇ ਵਿੱਚ ਲਿਆਉਣਾ ਚਾਹੁੰਦੀ ਹੈ, ਜਿਹੜੀ ਵਿਭਿੰਨਤਾ ਦੀ ਵਿਰੋਧੀ ਹੈ। ਉਹ ਸਾਰੇ ਰੰਗਾਂ ਨੂੰ ਮਲੀਆਮੇਟ ਕਰਕੇ ਤੇ ਭਗਵੇਂ ਰੰਗ 'ਚ ਰੰਗਣਾ ਚਾਹੁੰਦੀ ਹੈ। ਇਸ ਕਰਕੇ ਉਹਨੂੰ ਕੋਈ ਵੀ ਵਿਰੋਧ ਪ੍ਰਦਰਸ਼ਨ ਆ ਜਿਹੜਾ ਉਹ ਜਰਿਆ ਨਹੀਂ ਜਾਂਦਾ। ਇਸੇ ਕਰਕੇ ਉਹਨਾਂ ਨੇ ਜਿਹੜਾ ਇਹ ਤਾਨਾਸ਼ਾਹੀ ਫੈਲਾਉਣ ਦੀ ਕੋਸ਼ਿਸ਼ ਕਰੀ ਆ। ਔਰ ਇਲੈਕਸ਼ਨ ਕਮਿਸ਼ਨ ਜਿਹੜਾ ਉਹਨਾਂ ਦੇ ਇਸ਼ਾਰਿਆਂ ਤੇ ਚੱਲਦਾ, ਇਲੈਕਸ਼ਨ ਕਮਿਸ਼ਨ ਚੁਣਨ ਦਾ ਅਧਿਕਾਰ ਆ ਜਿਹੜਾ ਉਹ ਪ੍ਰਧਾਨ ਮੰਤਰੀ ਨੂੰ ਆ। ਵਿਰੋਧੀ ਧਿਰ ਦਾ ਨੇਤਾ ਤਾਂ ਉਹਦੇ ਵਿੱਚ ਉਦਾਂ ਹੀ ਪਾਇਆ, ਉਹਦੇ ਇਕੱਲੇ ਦੀ ਵੋਟ ਆ, ਇੱਕ ਇਹਨਾਂ ਦਾ ਆਪਦਾ ਬੰਦਾ, ਉਹਦੇ ਚ ਸੁਪਰੀਮ ਕੋਰਟ ਦੇ ਜੱਜ ਨੂੰ ਬਾਹਰ ਕਰ ਦਿੱਤਾ ਗਿਆ। ਇਸ ਕਰਕੇ ਪਿਛਲੇ ਦਿਨੀ ਚੋਣ ਕਮਿਸ਼ਨ ਦਾ ਜਿਹੜੇ ਚੋਣ ਕਮਿਸ਼ਨਰ ਆ ਮੁੱਖ, ਉਹਦਾ ਪਿਛਲੇ ਦਿਨੀ ਅਸਤੀਫਾ ਦਿੱਤਾ ਗਿਆ ਉਹਨੇ ਕਿ ਬੀਜੇਪੀ ਜਿਹੜੀ ਵੱਧ ਦਖਲਅੰਦਾਜ਼ੀ ਉਹਦੇ ਚ ਕਰ ਰਹੀ ਆ।
ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਦੇਖੋ, ਵਿਰੋਧ ਪ੍ਰਦਰਸ਼ਨ ਕਰਨਾ ਸਾਡਾ ਮੌਲਿਕ ਅਧਿਕਾਰ ਆ, ਸਾਡਾ ਸੰਵਿਧਾਨ ਆ ਮੁਲਕ ਦੇ ਵਿੱਚ। ਸੰਵਿਧਾਨ ਦੀ ਜਿਹੜੀ ਆਰਟੀਕਲ 19 ਹੈ ਤੇ ਸੰਵਿਧਾਨ ਦਾ ਆਰਟੀਕਲ 21 ਹੈ, ਉਹ ਸਾਨੂੰ ਇਕੱਠੇ ਹੋਣ ਦਾ, ਇਕੱਠੇ ਹੋ ਕੇ ਜਥੇਬੰਦ ਹੋਣ ਦਾ, ਜਥੇਬੰਦ ਹੋ ਕੇ ਕਿਸੇ ਵੀ ਗੱਲ ਦੇ ਖਿਲਾਫ ਪ੍ਰੋਟੈਸਟ ਕਰਨ ਦਾ, ਉਹਦਾ ਵਿਰੋਧ ਕਰਨ ਦਾ ਸਾਨੂੰ ਅਧਿਕਾਰ ਦਿੰਦਾ, ਠੀਕ ਹੈ। ਔਰ ਆਰਟੀਕਲ 32 ਜਿਹਦੇ ਵਿੱਚ ਸਾਨੂੰ ਇਹ ਮੌਲਿਕ ਅਧਿਕਾਰਾਂ ਦੀ ਰਾਖੀ ਕਰਨ ਦੇ ਲਈ ਕਾਨੂੰਨ ਬਣਾਇਆ ਗਿਆ ਕਿ ਜਿਹੜਾ ਕਿਸੇ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਨੂੰ ਵਾਇਲੇਟ ਕਰੂਗਾ, ਉਹਦੇ ਤੇ ਸੁਪਰੀਮ ਕੋਰਟ ਕਾਰਵਾਈ ਕਰੂਗੀ। ਅਸੀਂ ਇਹ ਸਮਝਦੇ ਹਾਂ ਕਿ ਸਾਡਾ ਇਹ ਮੌਲਿਕ ਅਧਿਕਾਰ ਆ, ਅਸੀਂ ਇਸ ਦੇਸ਼ ਦੇ ਬਾਸ਼ਿੰਦੇ ਹਾਂ। ਜੇ ਇਹਨਾਂ ਨੂੰ ਚੋਣ ਜਿਹੜਾ ਪ੍ਰਚਾਰ ਕਰਨ ਦਾ ਅਧਿਕਾਰ ਆ ਤੇ ਸਾਨੂੰ ਵਿਰੋਧ ਕਰਨ ਦਾ ਵੀ ਅਧਿਕਾਰ ਆ। ਸਾਨੂੰ ਤਾਂ ਅਧਿਕਾਰ ਆ ਕਿ ਕਿਉਂਕਿ ਲੋਕ ਹੀ ਨੁਮਾਇੰਦੇ ਚੁਣਦੇ ਆ ਨਾ, ਤੇ ਲੋਕ ਇਹਨਾਂ ਨੂੰ ਨਹੀਂ ਚਾਹੁੰਦੇ। ਪਿੰਡਾਂ ਦੇ ਵਿੱਚ 90% ਤੋਂ ਵੱਧ ਬੰਦੇ ਇਹਨਾਂ ਨੂੰ ਨਹੀਂ ਚਾਹੁੰਦੇ, 95%, ਈਵਨ ਕਿ 100% ਬੰਦੇ ਕਈ ਥਾਵਾਂ ਤੇ ਇਹਨਾਂ ਨੂੰ ਨਹੀਂ ਚਾਹੁੰਦੇ। ਫਿਰ ਧੱਕੇ ਦੇ ਨਾਲ ਜੇ ਤੁਸੀਂ ਇੰਨੇ ਮਹਿਬੂਬ ਹੋ, ਜੇ ਤੁਹਾਨੂੰ ਲੋਕ ਇੰਨਾ ਹੀ ਪਿਆਰ ਕਰਦੇ ਆ, ਫਿਰ ਤੁਸੀਂ ਪੁਲਿਸ ਲਾ ਕੇ, ਤੁਸੀਂ ਪੈਰਾਮਿਲਟਰੀ ਫੋਰਸ ਲਾ ਕੇ ਚੋਣ ਪ੍ਰਚਾਰ ਕਰਾ ਰਹੇ ਹੋ। ਕਿਆ ਤਮਾਸ਼ਾ ਡੈਮੋਕ੍ਰੇਸੀ ਦਾ! ਡੈਮੋਕ੍ਰੇਸੀ ਕਹਿੰਦੇ ਆ ਕਿ ਇਹ ਬਹੁਤ ਲਾਰਜੈਸਟ ਡੈਮੋਕ੍ਰੇਸੀ ਹੈ ਇੰਡੀਆ ਵਰਲਡ ਦੀ। ਤੁਸੀਂ ਦੇਖ ਲਓ, ਡਾਂਗਾਂ ਦੇ ਨਾਲ ਲੋਕਾਂ ਦੇ ਵਿਰੋਧੀਆਂ ਤੇ ਪਰਚੇ ਪਾ ਕੇ, ਜੇਲ੍ਹਾਂ 'ਚ ਸੁੱਟ ਕੇ, ਔਰ ਇੱਕ ਪਿੰਡ ਦੇ ਵਿੱਚ 5-500 ਬੰਦਾ ਪੁਲਿਸ ਦਾ ਲਾ ਕੇ ਉਹਨਾਂ ਦਾ ਚੋਣ ਪ੍ਰਚਾਰ ਕਰਾ ਰਿਹਾ। ਕੀ ਇਹਨੂੰ ਡੈਮੋਕ੍ਰੇਸੀ ਕਹਿੰਦੇ ਆ? ਤੁਸੀਂ ਦੇਖੋ, ਮੈਂ ਪਿਛਲੇ ਦਿਨੀ ਕਿਸੇ ਦੋਸਤ ਨਾਲ ਗੱਲ ਹੋ ਰਹੀ ਸੀ, ਅਮਰੀਕਾ 'ਚ ਜਿਹੜਾ ਵਿਰੋਧ ਪ੍ਰਦਰਸ਼ਨ ਹੋਇਆ ਪਿਛਲੇ ਦਿਨੀ, ਜਿਹੜੀ ਚੋਣ ਹੋਈ ਆ ਬਾਈਡਨ ਦੀ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਗਲੇ ਹੋਏ ਜਿਹੜੇ ਟਮਾਟਰ ਤੇ ਆਂਡੇ ਮਾਰਨੇ ਆ, ਜਿਹੜੇ ਉੱਥੋਂ ਦੇ ਚੋਣ ਲੜ ਰਹੇ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਹਾਂ ਆਂਡੇ ਉਹਨਾਂ ਨੂੰ ਮਾਰ ਸਕਦੇ ਹੋ, ਤੁਹਾਡਾ ਅਧਿਕਾਰ ਆ, ਉੱਥੋਂ ਦੇ ਜਿਹੜੇ ਪੁਲਿਸ ਅਫੀਸ਼ੀਅਲ ਆ ਜਾਂ ਹੋਰ ਅਧਿਕਾਰੀ ਆ, ਪਰ ਅਸੀਂ ਇਹ ਚੈੱਕ ਕਰਾਂਗੇ ਕਿ ਇਹਦੇ 'ਚ ਕੋਈ ਬਰੂਦ ਵਗੈਰਾ ਜਿਹੜਾ ਨਾ ਭਰਿਆ ਹੋਵੇ, ਆਂਡੇ ਤੁਸੀਂ ਮਾਰ ਸਕਦੇ ਆ। ਬਾਹਰਲੇ ਮੁਲਕਾਂ ਦੇ ਵਿੱਚ, ਪੱਛਮੀ ਮੁਲਕਾਂ ਦੇ ਵਿੱਚ ਬਹੁਤ ਸਾਰੇ ਜਿਹੜੀਆਂ ਡੈਮੋਕ੍ਰੈਟਿਕ ਕੰਟਰੀਆਂ ਆਪਣੇ ਆਪ ਨੂੰ ਕਹਾਉਂਦੀਆਂ ਨੇ, ਪਰ ਹੈ ਨਹੀਂ ਉਹ ਵੀ, ਉਹਨਾਂ 'ਚ ਵੀ ਥੋੜਾ ਬਹੁਤਾ ਅਧਿਕਾਰ ਆ ਜਿਹੜੇ ਉਹ ਲੋਕਾਂ ਨੂੰ ਮਿਲੇ ਹੋਏ ਆ। ਇੱਥੇ ਲੋਕਾਂ ਨੂੰ ਸਵਾਲ ਪੁੱਛਣ ਤੇ, ਇੱਥੇ ਇਹਨਾਂ ਦੇ ਲੀਡਰਾਂ ਦਾ ਘਿਰਾਓ ਕਰਨ ਤੇ ਜਿਹੜਾ ਸਾਨੂੰ ਜੇਲ੍ਹਾਂ ਦੇ ਵਿੱਚ ਉਹ ਸਿੱਟਿਆ ਜਾ ਰਿਹਾ, ਬਿਲਕੁਲ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾ ਰਿਹਾ।
ਇਹ ਕਾਰਨ ਕੀ ਦੱਸਿਆ ਜਾ ਰਿਹਾ, ਜਾਂ ਹੁਣ ਤੁਸੀਂ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੋਣੀ ਆ, ਪ੍ਰਸ਼ਾਸਨ ਕਹਿੰਦਾ ਕੀ ਆ ਕਿ ਕੀ ਕਾਰਨ ਆ, ਕਿਸ ਕਾਰਨ ਕਰਕੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨਾਲ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਲਿਆ ਗਿਆ?
ਜਿਹੜਾ ਸਾਡਾ ਡੈਲੀਗੇਸ਼ਨ ਉਹਨਾਂ ਨੂੰ ਮਿਲਿਆ ਵਫਦ, ਉਹਦੇ 'ਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਚੋਣ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਕਿ ਜਿਹੜਾ ਇਹਨਾਂ ਨੇ ਉਹਦੀ ਉਲੰਘਣਾ ਕਰੀ ਆ, ਇਹਨਾਂ ਨੇ ਵਿਰੋਧ ਕਰਿਆ ਤੇ ਉਹਨਾਂ ਨੂੰ ਪ੍ਰਚਾਰ ਆ ਜਿਹੜਾ ਨਹੀਂ ਕਰਨ ਦਿੱਤਾ, ਇਸ ਕਰਕੇ ਇਹਨਾਂ ਨੂੰ ਫੜਿਆ ਗਿਆ, ਜਾਂ ਇਹਨਾਂ ਨੇ ਕੋਈ ਵੀਡੀਓ ਵਾਇਰਲ ਕਰੀ ਆ ਜਿਹਦੇ 'ਚ ਇਹਨਾਂ ਨੇ ਸੱਦਾ ਦਿੱਤਾ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਭਜਾਓ। ਅਸੀਂ ਇਹ ਸਮਝਦੇ ਹਾਂ ਕਿ ਜੇ ਸਾਰਿਆਂ ਲਈ ਕਾਨੂੰਨ ਇੱਕ ਬਰਾਬਰ ਆ, ਸਾਰਿਆਂ ਲਈ ਸੰਵਿਧਾਨਕ ਰਾਈਟ ਇੱਕ ਬਰਾਬਰ ਨੇ, ਤੇ ਪਿਛਲੇ ਦਿਨੀ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਕਿ ਇਸ ਵਾਰ ਤੁਸੀਂ ਰਾਮ ਨੂੰ ਜਿਤਾਉਣਾ, ਕੀ ਚ ਜੁਰਤ ਆ ਕਿ ਇੱਕ ਬੰਦਾ ਸ਼ਰੇਆਮ ਚੋਣ ਜਾਬਤੇ ਦੀ ਉਲੰਘਣਾ ਕਰ ਰਿਹਾ, ਦੀ ਉਲੰਘਣਾ ਕਰ ਰਿਹਾ, ਉਹ ਬੰਦਾ ਧਰਮ ਦੇ ਨਾਂ ਤੇ ਵੋਟਾਂ ਮੰਗ ਰਿਹਾ, ਕਰੋ ਪਰਚਾ ਪ੍ਰਧਾਨ ਮੰਤਰੀ ਤੇ। ਉਹ ਕਹਿ ਰਿਹਾ ਕਿ ਇਸ ਵਾਰ ਇਹ ਤੁਹਾਡਾ ਜਿਹੜਾ ਮੰਗਲ ਸੂਤਰ ਨੂੰ ਪੈਣਗੇ।
ਜਿਹੜੀ ਘਟੀਆ ਤੋਂ ਘਟੀਆ ਬਿਆਨਬਾਜ਼ੀ ਉਹ ਦੇ ਰਿਹਾ। ਉਹਨੇ ਇਹ ਕਿਹਾ ਕਿ ਜਿਹੜੀ ਮੁਲਕ ਦੀ 20 ਕਰੋੜ ਆਬਾਦੀ ਆ, ਮੁਸਲਿਮ ਆਬਾਦੀ, ਇਹ ਕਿਹਾ ਕਿ ਜਿਹੜਾ ਆਰਕਸ਼ਣ ਖੋਹ ਕੇ ਉਹ ਦਲਤਾਂ ਦਾ ਆਰਕਸ਼ਣ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣਾ ਚਾਹੁੰਦੇ ਆ। ਪ੍ਰਧਾਨ ਮੰਤਰੀ ਪਿਛਲਾ ਜਿਹੜਾ ਡਾਕਟਰ ਮਨਮੋਹਨ ਸਿੰਘ ਆ, ਉਹ ਕਹਿੰਦਾ ਇਹ ਤਾਂ ਸਾਰਾ ਕੁਝ ਧਨ ਦੌਲਤ ਜਾਇਦਾਦ ਮੁਸਲਮਾਨਾਂ ਨੂੰ ਦੇ ਦੇਣਾ ਚਾਹੁੰਦਾ ਸੀਗਾ। ਇਹ ਸ਼ਰੇਆਮ ਚੋਣ ਜ਼ਾਬਤੇ ਦੀ ਉਲੰਘਣਾ। ਜੇ ਇਲੈਕਸ਼ਨ ਕਮਿਸ਼ਨ 'ਚ ਜੁਰਤ ਆ ਤੇ ਪ੍ਰਧਾਨ ਮੰਤਰੀ ਮੋਦੀ ਦੇ ਪਰਚਾ ਕਰਕੇ ਦਿਖਾਵੇ, ਪਰ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਲੈਕਸ਼ਨ ਕਮਿਸ਼ਨ ਚੁਣਨ ਦਾ ਜਿਹੜਾ ਅਧਿਕਾਰ ਆ ਬੀਜੇਪੀ ਕੋਲੇ ਆ, ਆਪਦਾ ਇਲੈਕਸ਼ਨ ਕਮਿਸ਼ਨ ਆ, ਆਪਦਾ ਹੀ ਕਾਨੂੰਨ ਆ, ਵਿਰੋਧ ਕਰਨ ਦੀਆਂ ਹਰੇਕ ਤਰ੍ਹਾਂ ਦੀਆਂ ਆਵਾਜ਼ਾਂ ਉਹਨੂੰ ਜਿਹੜਾ ਉਹ ਦੱਬ ਲੈਣਾ ਚਾਹੁੰਦੇ। ਜੋ ਗੱਲ ਹੁਣ ਸਾਹਮਣੇ ਆਈ ਆ ਕਿ ਵਿੱਚੋਂ ਸਾਡੇ ਕੋਲੇ ਇਨਫੋਰਮੇਸ਼ਨ ਆ ਵੀ ਨੌ ਨਿਹਾਲ ਸਿੰਘ ਜਿਹੜੇ ਸਾਡੇ ਆਗੂ ਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਰਜਿੰਦਰ ਹੋਣਾ ਦਾ ਕਨਫਰਮ ਨਹੀਂ ਹੈ। ਅੰਦਰ ਜਿਹੜਾ ਡੈਲੀਗੇਟ ਗੱਲ ਉਹਨਾਂ ਨਾਲ ਡੈਲੀਗੇਸ਼ਨ ਕਰਨ ਗਿਆ, ਉਹ ਥੋੜੇ ਟਾਈਮ ਤੱਕ ਗੱਲ ਜਿਹੜੀ ਕਲੀਅਰ ਹੋ ਜਾਣੀ।
ਤਾਂ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਆਵਾਜ਼ਾਂ ਰੋਕੀਆਂ ਜਾ ਸਕਦੀਆਂ, ਆਵਾਜ਼ਾਂ ਬੰਦ ਕੀਤੀਆਂ ਜਾ ਸਕਦੀਆਂ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜੇਲ੍ਹ ਜਾਂ ਹਵਾਲਾਤ ਦੇ ਵਿੱਚ ਹੋਣਗੇ ਜਾਂ ਨੌਨਿਹਾਲ ਸਿੰਘ ਦੀ ਗੱਲ ਕਰ ਰਹੇ ਹੋ ਸ਼ਾਇਦ ਜੇਲ੍ਹ ਦੇ ਵਿੱਚ ਹੋਣ, ਤਾਂ ਇਸ ਤਰ੍ਹਾਂ ਦੇ ਨਾਲ ਆਵਾਜ਼ਾਂ ਨੂੰ ਬੰਦ ਕੀਤਾ ਜਾ ਸਕਦਾ?
ਦੇਖੋ, ਇਹ ਹਕੂਮਤ ਨੂੰ ਭੁਲੇਖਾ ਹੁੰਦਾ। ਅਸੀਂ ਉਹਨਾਂ ਨੂੰ ਇਹ ਕਹਿਣੇ ਆ ਕਿ ਜੇ ਕਿਸੇ ਨੂੰ ਡਾਂਗਾਂ ਦੇ ਨਾਲ, ਜੇ ਕਿਸੇ ਨੂੰ ਗੋਲੀਆਂ ਦੇ ਨਾਲ ਜਾਂ ਜੇ ਕਿਸੇ ਨੂੰ ਮਾਰ ਕੇ ਗੱਲ ਖਤਮ ਹੁੰਦੀ ਹੋਵੇ ਤਾਂ ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ। ਸਾਡੇ ਪੁਰਖੇ ਨੀਹਾਂ 'ਚ ਵੀ ਚੁਣੇ ਗਏ ਆ, ਸਾਡੇ ਪੁਰਖੇ ਜਿਹੜੇ ਟੋਟੇ ਟੋਟੇ ਵੀ ਕੀਤੇ ਗਏ ਆ, ਗਲਾਂ ਦੇ ਵਿੱਚ ਟੋਟਿਆਂ ਦੇ ਬੱਚਿਆਂ ਦੇ ਹਾਰ ਵੀ ਪਵਾਏ ਗਏ ਆ, ਉਹਨਾਂ ਦੇ ਪੁੱਤਾਂ ਦੇ ਕਾਲਜੇ ਕੱਢ ਕੇ ਵੀ ਉਹਨਾਂ ਦੇ ਗਲਾਂ 'ਚ ਪਾਏ ਗਏ ਆ। ਜੇ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਡਰਾ ਕੇ ਜਿਹੜਾ ਉਹ ਰੋਕਿਆ ਜਾ ਸਕਦਾ ਹੁੰਦਾ, ਲਹਿਰਾਂ ਖਤਮ ਕੀਤੀਆਂ ਜਾ ਸਕਦੀਆਂ ਹੁੰਦੀਆਂ, ਤੇ ਹੁਣ ਨੂੰ ਬੋਲਣ ਵਾਲੇ ਲੋਕ ਹੋਣੇ ਨਹੀਂ ਸੀ। ਇਹ ਹਕੂਮਤ ਦਾ ਭੁਲੇਖਾ। ਅੱਜ ਜਿਹੜੀਆਂ ਲਹਿਰਾਂ ਵੱਧ ਰਹੀਆਂ, ਜਿਹੜੇ ਕਿਸਾਨ ਅੰਦੋਲਨ ਨੇ ਚੇਤਨਾ ਪੈਦਾ ਕਰੀ ਆ, ਲੋਕ ਇਹਨਾਂ ਨੂੰ ਸਵਾਲ ਕਰ ਰਹੇ ਆ ਕਿ ਤੁਸੀਂ ਸਾਡੀ ਐਜੂਕੇਸ਼ਨ ਲਈ ਕੀ ਕੀਤਾ 70 ਸਾਲਾਂ 'ਚ, ਤੁਸੀਂ ਸਾਨੂੰ ਰੁਜ਼ਗਾਰ ਕਿੱਥੇ ਦਿੱਤਾ, ਤੁਸੀਂ ਸਾਡੇ ਨਾਲ ਝੂਠੇ ਵਾਅਦੇ ਕੀਤੇ, ਇੰਨੇ ਲੋਕ ਭਿਆਨਕ ਬਿਮਾਰੀਆਂ ਨਾਲ ਮਰ ਰਹੇ ਆ, ਲੋਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ, ਤੁਸੀਂ ਸਾਡੇ ਮੁਲਕ ਲਈ ਕੀਤਾ ਕੀ ਹੈ? ਇਹ ਇਸ ਕਰਕੇ ਇਹਨਾਂ ਨੂੰ ਚੁੱਭਦਾ ਔਰ ਇਹ ਇਹਨਾਂ ਨੂੰ ਜਿਹੜਾ ਡਰ ਲੱਗਦਾ ਕਿ ਕਿਤੇ ਇਹ ਲੋਕ ਸਾਨੂੰ ਰਾਜਗੱਦੀਆਂ ਤੇ ਬੈਠਣ ਤੋਂ ਜਿਹੜਾ ਉਹ ਥੱਲੇ ਨਾ ਖਿੱਚ ਲੈਣ, ਜਿਹੜਾ ਸਾਨੂੰ ਜਿਹੜਾ ਸੱਤਾ ਦਾ ਜਿਹੜਾ ਆਨੰਦ ਮਾਣ ਰਹੇ ਆ ਉਹਦੇ 'ਚ ਕੋਈ ਵਿਘਨ ਨਾ ਪਵੇ, ਤਾਂ ਕਰਕੇ ਸਾਰਾ ਤੰਤਰ ਲਾ ਕੇ, ਸਾਰੀ ਪੁਲਿਸ ਫੋਰਸ ਲਾ ਕੇ, ਪੈਰਾ ਮਿਲਟਰੀ ਲਾ ਕੇ ਧੱਕੇ ਨਾਲ ਇਹਨਾਂ ਦਾ ਚੋਣਾਂ ਦੇ ਵਿੱਚ ਪ੍ਰਚਾਰ ਕਰਾਉਣ ਲੱਗੇ ਹੋਏ।
ਜਿਵੇਂ ਤੁਸੀਂ ਗੱਲ ਕਰੀ ਆ ਕਿ ਸ਼ਾਇਦ ਇਹ ਚੀਜ਼ਾਂ ਕਹੀਆਂ ਗਈਆਂ ਨੇ ਕਿ ਅਸੀਂ ਬੀਜੇਪੀ ਨੂੰ ਪਿੰਡਾਂ ਦੇ ਵਿੱਚੋਂ ਭਜਾਵਾਂਗੇ, ਹਾਲਾਂਕਿ ਕਈਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਜਿਹਦੇ ਵਿੱਚ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿਸਾਨਾਂ ਦੇ ਵੱਲੋਂ, ਕਿਸਾਨ ਆਗੂ ਦੇ ਵੱਲੋਂ। ਇਹ ਚੀਜ਼ ਕਿੰਨੀ ਕੁ ਸਹੀ ਆ ਕਹਿਣਾ ਕਿ ਯਾਰ ਅਸੀਂ ਤਾਂ ਬੀਜੇਪੀ ਨੂੰ ਭਜਾਵਾਂਗੇ, ਅਸੀਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਖਾਸ ਕਰ ਇਹ ਵਾਕ ਕਿੰਨਾ ਕੁ ਸਹੀ ਆ ਕਹਿਣਾ?
ਦੇਖੋ, ਬੀਜੇਪੀ ਦਾ ਅਸੀਂ ਵਿਰੋਧ ਕਰਾਂਗੇ ਜਾਂ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦੇਵਾਂਗੇ, ਇਹਦੇ 'ਚ ਮੈਨੂੰ ਤਾਂ ਇਹ ਲੱਗਦਾ ਕਿ ਕੋਈ ਬਾਹਲੀ ਵੱਡੀ ਗੱਲ ਹੈ ਨਹੀਂ। ਕਿਉਂਕਿ ਦੇਖੋ, ਜਦੋਂ ਸਾਡੇ ਕਿਸਾਨ ਦਿੱਲੀ ਜਾਣ ਲੱਗੇ ਸੀ ਪਿਛਲੇ ਦਿਨੀ, ਤੁਸੀਂ ਵੀ ਦੇਖਿਆ, ਅਸੀਂ ਵੀ ਇਸ ਮੁਲਕ ਦੇ ਬਾਸ਼ਿੰਦੇ ਹਾਂ, ਅਸੀਂ ਵੀ ਕੀ ਅਸੀਂ ਭਾਰਤ ਦਾ ਹਿੱਸਾ ਨਹੀਂ ਹੈ? ਜਦੋਂ ਪੰਜਾਬੀਆਂ ਨੇ ਦਿੱਲੀ ਜਾਣ ਦੀ ਕੋਸ਼ਿਸ਼ ਕਰੀ, ਸ਼ਾਂਤੀਪੂਰਵਕ ਜਾਣ ਦੀ ਕੋਸ਼ਿਸ਼ ਕਰੀ, ਤਾਂ ਐਡੀਆਂ ਪਹਾੜਾਂ ਜਿੱਡੇ ਜਿੱਡੇ ਬੈਰੀਕੇਡ ਲਾ ਦਿੱਤੇ ਗਏ, ਕਿੱਲਾਂ ਗੱਡ ਦਿੱਤੀਆਂ ਗਈਆਂ ਔਰ 30,000 ਗੋਲਾ ਜਿਹੜਾ ਸ਼ੰਭੂ ਬਾਰਡਰ ਤੇ ਉਹ ਸਾਡੇ ਆਮ ਜਿਹੜੇ ਮਿਹਨਤਕਸ਼ ਕਿਸਾਨ ਮਜ਼ਦੂਰ ਆ ਉਹਨਾਂ ਤੇ ਦਾਗਿਆ ਗਿਆ। ਸਾਡਾ ਨੌਜਵਾਨ ਮੁੰਡਾ ਸ਼ੁਭਕਰਨ ਸਿੰਘ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਮਾਰਤਾ ਗੋਲੀ ਮਾਰ ਕੇ। 12 ਬੋਰ ਜਿਹੜਾ ਬੁਲਟ ਉਹਦੇ ਮੱਥੇ ਦੇ ਵਿੱਚ ਮੁੰਡੇ ਦੇ ਵੱਜਿਆ, ਉਹਦੀ ਡੈਥ ਹੋ ਜਾਂਦੀ ਆ। ਔਰ ਉਹਨਾਂ ਨੇ ਜਿਹੜਾ ਪ੍ਰਿਤਪਾਲ ਆ ਮੁੰਡਾ, ਉਹਦੀਆਂ ਲੱਤਾਂ ਤੋੜਤੀਆਂ, ਉਹਦੀਆਂ ਬਾਹਾਂ ਤੋੜਤੀਆਂ, ਜਵਾੜਾ ਤੋੜਤਾ। ਜਦੋਂ ਸਾਨੂੰ ਦਿੱਲੀ 'ਚ ਕੀ ਹਰਿਆਣੇ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਇਹ ਕਿਸ ਅਧਿਕਾਰ ਦੇ ਤਹਿਤ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਆ ਰਹੇ? ਅਸੀਂ ਇਹਨਾਂ ਨੂੰ ਇਹ ਸਵਾਲ ਕਰਦੇ ਹਾਂ ਕਿ ਜਦੋਂ ਬੀਜੇਪੀ ਦੀ ਤੁਹਾਡੀ ਸਰਕਾਰ ਹਰਿਆਣੇ 'ਚ ਵੀ ਆ, ਕੇਂਦਰ 'ਚ ਤੁਹਾਡੀ ਸਰਕਾਰ ਬੈਠੀ ਆ, ਤੁਸੀਂ ਜੇ ਸਾਡੇ ਲੋਕ ਜੇ ਲੜਨਾ ਚਾਹੁੰਦੇ ਆ, ਸੰਘਰਸ਼ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਕਿ ਤੁਸੀਂ ਦਿੱਲੀ ਛੱਡੋ, ਤੁਹਾਨੂੰ ਹਰਿਆਣੇ 'ਚ ਨਹੀਂ ਵੜਨ ਦੇਣਾ, ਫਿਰ ਤੁਸੀਂ ਕਿਹੜੇ ਅਧਿਕਾਰ ਨਾਲ ਪੰਜਾਬ ਦੇ ਪਿੰਡਾਂ ਚੋਣ ਕਰਨ ਆ ਰਹੇ ਆ? ਇਹ ਸਾਡਾ ਉਹਨਾਂ ਲੋਕਾਂ ਨੂੰ ਸਵਾਲ ਆ।
ਪਰ ਹੰਸਰਾਜ ਹੰਸ ਤਾਂ ਇਹ ਕਹਿੰਦੇ ਨੇ, ਕਹਿੰਦੇ ਮੈਨੂੰ ਇੱਕ ਵਾਰੀ ਬਣਾ ਦਿਓ, ਮੈਨੂੰ ਬਣਾ ਕੇ ਇੱਥੋਂ ਭੇਜ ਦਿਓ, ਗੱਲ ਸਿੱਧੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਮੈਂ ਕਰੂੰਗਾ, ਮੈਂ ਬਿਠਾਊਂਗਾ ਤੁਹਾਨੂੰ ਮੋਦੀ ਹੋਰਾਂ ਦੇ ਕੋਲ ਲਿਜਾ ਕੇ।
ਦੇਖੋ, ਇਹ ਨਾ ਭਾਰਤੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਇੱਕ ਵੱਖਰਾ ਹੀ ਚੇਂਜ ਆਇਆ ਕਿ ਜਿਹੜੀਆਂ ਮਸ਼ਹੂਰ ਹਸਤੀਆਂ, ਕੋਈ ਕ੍ਰਿਕਟ ਦੇ ਖਿਡਾਰੀ ਆ, ਕੋਈ ਸਿੰਗਰ ਨੇ, ਕੋਈ ਬਾਲੀਵੁੱਡ ਦੇ ਅਧਿਕਾਰੀ ਨੇ, ਉਹਨਾਂ ਨੂੰ ਜਾਂ ਤਾਂ ਰਾਜ ਸਭਾ ਦਾ ਮੈਂਬਰ ਬਣਾ ਲਿਆ ਜਾਂਦਾ ਆਪਦੀ ਜਿਹੜੀਆਂ ਸੀਟਾਂ ਪੂਰੀਆਂ ਕਰਨ ਦੇ ਲਈ, ਜਾਂ ਜਿਹੜੀਆਂ ਮੁੱਖ ਹਸਤੀਆਂ ਉਹਨਾਂ ਨੂੰ ਲੋਕ ਸਭਾ ਦੀ ਚੋਣ ਲੜਾ ਕੇ ਪਾਰਲੀਮੈਂਟ 'ਚ ਲੈ ਜਾਂਦੇ ਆ। ਜੇ ਤੁਸੀਂ ਪਿਛਲਾ ਟਰੈਕ ਰਿਕਾਰਡ ਚੱਕ ਲਓ ਤੇ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਹਾਜ਼ਰੀ ਜਿਹੜੀ 90% ਤੋਂ ਘੱਟ ਆ। ਇਹ ਮੁੱਦੇ ਦਾ ਕੀ ਉਠਾਉਣੇ ਆ ਤੁਸੀਂ? ਖੁਦ ਹੰਸਰਾਜ ਪਿਛਲੇ ਸਮੇਂ ਜਿਹੜੇ ਐਮਪੀ ਰਹੇ ਆ ਦਿੱਲੀ ਤੋਂ, ਉਹਨਾਂ ਦਾ ਰਿਕਾਰਡ ਕੱਢ ਕੇ ਦੇਖ ਲਓ ਕਿਹੜੇ ਲੋਕਾਂ ਦੇ ਮੁੱਦੇ ਉਠਾਏ ਆ ਉਹਨਾਂ ਨੇ, ਕਿਹੜੇ ਲੋਕਾਂ ਦੇ ਮਾਮਲੇ ਹੱਲ ਕਰੇ ਆ। ਇਹ ਪਹਿਲਾਂ ਇਸੇ ਤਰ੍ਹਾਂ ਹੀ ਮੁਹੰਮਦ ਸਦੀਕ ਨੂੰ ਜਿਹੜਾ ਬਣਾ ਦਿੱਤਾ ਗਿਆ। ਜਦੋਂ ਖੇਤੀ ਕਾਨੂੰਨ ਪਾਸ ਹੋਏ ਤੇ ਉਦੋਂ ਲੋਕਾਂ ਨੇ ਇਹਨੂੰ ਪੁੱਛਿਆ ਵੀ ਤੂੰ ਕੀ ਕਰਦਾ ਸੀ ਪਾਰਲੀਮੈਂਟ 'ਚ? ਕਹਿੰਦਾ ਮੇਰਾ ਤਾਂ ਮੋਢਾ ਉਤਰਿਆ ਹੋਇਆ ਸੀ, ਮੈਂ ਤਾਂ ਸੁੱਤਾ ਪਿਆ ਸੀ ਉੱਥੇ। ਨਾ ਉਹਨੂੰ ਪੰਜਾਬੀ ਆਉਂਦੀ ਆ, ਨਾ ਉਹਨੂੰ ਹਿੰਦੀ ਆਉਂਦੀ ਆ, ਲੋਕਾਂ ਦੇ ਮੁੱਦੇ ਨੇ ਕੀ ਉਠਾਉਣੇ ਆ? ਇਸ ਕਰਕੇ ਜਿਹੜੇ ਹੰਸਰਾਜ ਵਰਗੇ ਬੰਦੇ ਆ, ਉਹਨਾਂ ਨੇ ਸਿਰਫ ਆਪਦੀਆਂ ਵੋਟਾਂ ਵਧਾਉਣੀਆਂ ਨੇ ਤਾਂ ਜੋ ਉਹਨਾਂ ਕੋਲੇ ਸਪਸ਼ਟ ਬਹੁਮਤ ਹੋਵੇ। ਸਪਸ਼ਟ ਬਹੁਮਤ ਦੇ ਤਹਿਤ ਜਿਹੜੀਆਂ ਲੋਕਾਂ ਨੂੰ ਦੱਬਣ ਦੀਆਂ ਨੀਤੀਆਂ, ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਨੀਤੀਆਂ, ਇੱਥੋਂ ਦੇ ਕੁਦਰਤੀ ਖਣਿਜ ਪਦਾਰਥ, ਜਲ, ਜੰਗਲ, ਜ਼ਮੀਨ ਵੇਚਣਾ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਸੌਖੇ ਤੇ ਸਹਿਜੇ ਤਰੀਕੇ ਨਾਲ ਲਾਗੂ ਕੀਤੇ ਜਾ ਸਕਣ, ਉਹਨੂੰ ਜਿਹੜਾ ਮਜ਼ਬੂਤ ਕਰਨ ਦੇ ਲਈ ਉਹ ਜਿਹੜਾ ਇਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਚੋਣ ਆ ਉਹ ਲੜਾਉਂਦੇ।
ਬੀਜੇਪੀ ਵੀ ਕਹਿੰਦੇ ਕਿ ਧੱਕਾ ਸਾਡੇ ਨਾਲ ਕਰ ਰਹੇ ਆ ਕਿਸਾਨ, ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ, ਕਿਸਾਨਾਂ ਵੱਲੋਂ ਧੱਕਾ ਕੀਤਾ ਰਿਹਾ। ਸੁਨੀਲ ਜਾਖੜ ਹੋਰਾਂ ਦਾ ਬਿਆਨ ਕਿ ਸਾਡੇ ਨਾਲ ਧੱਕਾ ਕਰ ਰਹੇ ਆ ਕਿਸਾਨ, ਸਾਨੂੰ ਜਿਹੜਾ ਹੈਗਾ ਵੋਟਾਂ ਨਹੀਂ ਮੰਗਣ ਦੇ ਰਹੇ।
ਦੇਖੋ, ਇਹ ਤਾਂ ਬਹੁਤ ਬੇਸ਼ਰਮੀ ਦੀ ਗੱਲ ਆ ਉਹਨਾਂ ਲਈ ਜਿਨ੍ਹਾਂ ਨੇ ਸਾਰੇ ਬੁੱਧੀਜੀਵੀ, ਲੇਖਕ, ਪੱਤਰਕਾਰ ਚੱਕ ਕੇ ਜੇਲ੍ਹ ਠੋਕ ਕੇ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ, ਜਿਨ੍ਹਾਂ ਨੇ ਗੋਧਰਾ ਵਰਗੇ ਕਾਂਡ ਰਚਾਏ, ਜਿਨ੍ਹਾਂ ਨੇ ਮੁਜ਼ੱਫਰਪੁਰ ਦੇ ਵਿੱਚ ਮੁਸਲਮਾਨਾਂ ਦਾ ਵੜਾਂਗਾ ਕਰਾਇਆ, ਜਿਨ੍ਹਾਂ ਨੇ ਜਿਹੜਾ ਗੁਜਰਾਤ ਦੇ ਵਿੱਚ ਇੱਕ ਦਿਨ ਦੇ ਵਿੱਚ 400 ਮੁਸਲਮਾਨ, 4000 ਮੁਸਲਮਾਨ ਆ ਉਹਨਾਂ ਦਾ ਵੜਾਂਗਾ ਕਰਾਇਆ, 1984 ਦੇ ਸਿੱਖ ਕਤਲੇਆਮ ਦੇ ਵਿੱਚ ਆਰਐਸਐਸ ਦੀ ਜਿਹੜੀ ਭੂਮਿਕਾ ਰਹੀ ਆ, ਅੱਜ ਉਹ ਬੰਦੇ ਲੋਕਾਂ ਨੂੰ ਦੱਸਣਗੇ ਕਿ ਲੋਕਾਂ ਨਾਲ ਧੱਕਾ ਕਰ ਰਹੇ ਆ, ਜਿਨ੍ਹਾਂ ਦਾ ਰਾਜ ਹੀ ਧੱਕੇ ਦੇ ਸਿਰ ਤੇ ਆ।
ਇਹ ਤਾਂ ਇਹ ਗੱਲ ਹੋਈ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ। ਜਿਹੜੇ ਬੰਦੇ ਸਦਾ ਧੱਕੇ ਦੇ ਜ਼ੋਰ ਤੇ ਰਾਜ ਕਰਦੇ ਰਹੇ ਆ, ਜਿਨ੍ਹਾਂ ਨੇ ਫੌਜ ਆਪਦੇ ਕੰਟਰੋਲ 'ਚ ਕਰ ਲਈ ਆ, CDS ਬਣਾਤਾ ਉਹਦਾ, ਤਿੰਨੇ ਫੌਜਾਂ ਪਹਿਲਾਂ ਵੱਖਰੇ ਵੱਖਰੇ ਮੁਖੀ ਸੀਗੇ ਉਹਦੇ ਤੇ। ਬਿਪਨ ਰਾਵਤ ਜਿਹੜਾ ਪਿਛਲੇ ਦਿਨੀ ਹਵਾਈ ਹਾਦਸੇ ਵਿੱਚ ਉਹ ਜਿਹੜਾ ਇੱਥੋਂ ਚਲਾ ਗਿਆ, ਉਹ RSS ਦਾ ਬੰਦਾ, ਉਹਨੂੰ ਫਿੱਟ ਕੀਤਾ। ਜਿਨ੍ਹਾਂ ਨੇ ਸੁਪਰੀਮ ਕੋਰਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਆ, ਜਿਨ੍ਹਾਂ ਨੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਧੱਕੇ ਨਾਲ ਆਪਦੇ ਬੰਦੇ ਲਾਤੇ ਆ, ਜਿਨ੍ਹਾਂ ਨੇ ਇੱਥੋਂ ਤੱਕ ਕਿ FTII Pune, ਜਿਹਨੇ ਫਿਲਮ ਇੰਡਸਟਰੀ, ਜਿੱਥੇ ਫਿਲਮਾਂ ਬਣਦੀਆਂ, ਨਾਟਕ ਬਣਦੇ ਆ, ਉਹਨਾਂ ਇੰਸਟੀਟਿਊਸ਼ਨ ਤੇ, ਉਹਨਾਂ ਯੂਨੀਵਰਸਿਟੀਆਂ ਤੇ ਆਪਦੇ ਬੰਦੇ ਫਿੱਟ ਕਰਤੇ, ਧੱਕੇ ਦੇ ਨਾਲ ਕੀਤੇ, ਜਿਨ੍ਹਾਂ ਨੇ ਇਲੈਕਸ਼ਨ ਕਮਿਸ਼ਨ ਆਪਦਾ ਬਣਾ ਲਿਆ, ਉਹ ਬੰਦੇ ਮੁਲਕ ਨੂੰ ਦੱਸਣਗੇ ਕਿ ਸਾਡੇ ਨਾਲ ਲੋਕ ਧੱਕਾ ਕਰ ਰਹੇ ਆ।
ਅਧਿਕਾਰ ਖੋਇਆ ਜਾ ਰਿਹਾ ਕਿ ਸਾਡਾ
ਅਧਿਕਾਰ ਖੋਇਆ ਜਾ ਰਿਹਾ। ਅਧਿਕਾਰ ਹੈ ਕਿਹਦੇ ਕੋਲੇ ਆ? ਜਿਹਦਾ ਜੀ ਕਰਦਾ ਉਹਦੇ ਮਗਰ ਤੁਸੀਂ ਈਡੀ ਲਾ ਦਿੰਦੇ ਹੋ, ਜਿਹਨੂੰ ਜੀ ਕਰਦਾ ਉਹਦੇ ਮਗਰ ਤੁਸੀਂ CBI ਪਵਾ ਦਿੰਦੇ ਹੋ। ਤੁਸੀਂ ਦੋ ਦੋ ਤਿੰਨ ਤਿੰਨ ਮੁੱਖ ਮੰਤਰੀ ਜੇਲ੍ਹਾਂ 'ਚ ਸੁੱਟੇ ਹੋਏ ਆ। ਤੁਹਾਡਾ ਕੇਂਦਰ ਦੇ ਵਿੱਚ ਪੂਰਾ ਰਾਜ ਚੱਲਦਾ, ਹੋਮ ਮਿਨਿਸਟਰੀ ਤੁਹਾਡੇ ਅੰਡਰ ਆ, BSF ਤੁਹਾਡੇ ਅੰਡਰ ਆ, ਤੇ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਲੋਕ ਸਾਡੇ ਨਾਲ ਧੱਕਾ ਕਰਦੇ। ਤੁਹਾਨੂੰ ਬਹੁਤ ਇਹ ਤਾਂ ਬਹੁਤ ਸ਼ਰਮ ਦੀ ਗੱਲ ਆ। ਠੀਕ ਆ, ਇਹ ਤਾਂ ਇਹ ਬਿਲਕੁਲ ਜਿਹੜਾ ਝੂਠਾ ਪ੍ਰਚਾਰ ਕਰ ਰਹੇ ਆ ਤਾਂ ਜੋ ਲੋਕਾਂ 'ਚ ਇਹ ਹਮਦਰਦੀ ਜਿਹੜੀ ਉਹ ਖੱਟ ਸਕਣ। ਲੋਕਾਂ 'ਚ ਸੱਚੀ ਹੀ ਬਹੁਤ ਰਿਜ਼ੈਂਟਮੈਂਟ ਆ, ਲੋਕਾਂ 'ਚ ਬਹੁਤ ਗੁੱਸਾ ਹੈ, ਕਿਉਂਕਿ ਇਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਤਾਂ ਪੂਰੇ ਕਰਨੇ ਕੀ ਸੀ। ਕਰੋਨਾ ਦੇ ਵਿੱਚ 2 ਕਰੋੜ ਰੁਜ਼ਗਾਰ ਇਹਨਾਂ ਨੇ ਖੋਇਆ, ਦੇਣਾ ਤਾਂ ਹੋਰ ਕੀ ਸੀ। ਜਿਹੜੇ GST ਰਾਹੀਂ ਛੋਟੇ ਕਾਰੋਬਾਰੀਆਂ ਨੂੰ ਇਹਨਾਂ ਨੇ ਜਿਹੜਾ ਬਿਲਕੁਲ ਭੁੰਜੇ ਲਾਤਾ, ਉਹਨਾਂ ਦੇ ਕਾਰੋਬਾਰ ਬੰਦ ਹੋ ਗਏ ਆ। ਇਸ ਕਰਕੇ ਲੋਕਾਂ ਦੇ ਵਿੱਚ ਇਹਨਾਂ ਦਾ ਵਿਰੋਧ ਆ ਤੇ ਲੋਕਾਂ ਦੀ ਹਮਦਰਦੀ ਲੈਣ ਦੇ ਲਈ ਇਹ ਜੋ ਬਿਆਨ ਇਹ ਦਿੰਦੇ ਰਹਿੰਦੇ
ਕੀ ਮੰਗ ਨੂੰ ਲੈ ਕੇ ਹੁਣ ਬੈਠੇ ਹੋ? ਕਿਸੇ ਮੰਗ ਤੇ ਅੜੇ ਹੋਏ ਹੋ? ਵੀ ਜਦੋਂ ਗੱਲਬਾਤ ਹੋਈ ਕਿਹੜੀ ਮੰਗ ਆ ਕਿ ਇਸ ਮੰਗ ਤੋਂ ਬਿਨਾਂ ਅਸੀਂ ਨਹੀਂ ਉੱਠਾਂਗੇ, ਜਾਂ ਇਹ ਟੈਂਪਰੇਰੀ ਧਰਨਾ ਹੈ?
ਆ। ਸਾਡੀ ਇੱਕ ਜਿਹੜੀ ਬੜੀ ਇੰਪੋਰਟੈਂਟ ਮੰਗ ਆ ਕਿ ਜਿਹੜੇ ਸਾਡੇ ਸਾਥੀ RajinderSinghDeepSinghWala, ਸੂਬਾ ਜਨਰਲ ਸਕੱਤਰ ਕਿਰਤੀ ਕਿਸਾਨ ਯੂਨੀਅਨ, ਤੇ ਸਾਡੇ ਸੂਬੇ ਦੇ ਵਿੱਤ ਸਕੱਤਰ ਨੌਜਵਾਨ ਭਾਰਤ ਸਭਾ ਦੇ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ, ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਸਾਡੀ ਇੱਕੋ ਹੀ ਮੰਗ ਆ ਕਿ ਉਹਨਾਂ ਨੂੰ ਬਿਨਾਂ ਸ਼ਰਤ ਜਿਹੜਾ ਰਿਹਾ ਕੀਤਾ ਜਾਵੇ ਔਰ ਸਾਨੂੰ ਜਿਹੜਾ ਸਾਡਾ ਮੌਲਿਕ ਅਧਿਕਾਰ ਆ ਕਿ ਅਸੀਂ ਵੀ ਸੰਵਿਧਾਨ ਦੀਆਂ ਧਾਰਾਵਾਂ ਦੇ ਤਹਿਤ, ਸੰਵਿਧਾਨ ਦੇ ਐਕਟ ਦੇ ਤਹਿਤ ਅਸੀਂ ਜਿਹੜਾ ਵਿਰੋਧ ਕਰ ਸਕਦੇ ਹਾਂ, ਉਹ ਸਾਨੂੰ ਮੌਲਿਕ ਅਧਿਕਾਰ ਮਿਲੇ ਹੋਏ ਆ। ਸਾਨੂੰ ਉਹਦੀ ਵਰਤੋਂ ਕਰਨ ਦਿੱਤੀ ਜਾਵੇ, ਸਾਨੂੰ ਇਹਨਾਂ ਨੂੰ ਸਵਾਲ ਪੁੱਛਣ ਜਿਹੜੇ ਉਹ ਦਿੱਤੇ ਜਾਣ, ਇਹਨਾਂ ਦਾ ਵਿਰੋਧ ਆ ਉਹ ਕਰਨ ਦਿੱਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਹਾਂ। ਸਾਡੇ ਆਗੂ ਅੰਦਰ ਮੀਟਿੰਗ ਕਰਨ ਗਏ ਆ, ਕਿਵੇਂ ਚਲਾਉਣਾ ਮੋਰਚਾ ਲਾਉਣਾ ਜਾਂ ਕਿਵੇਂ ਇਹਨੂੰ ਗਾਂਹ ਚਲਾਇਆ ਜਾਊਗਾ, ਉਹ ਆ ਕੇ ਫੈਸਲਾ ਕਰਨਗੇ, ਉਹ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਊਗੀ।
ਜੇ ਮੰਗਾਂ ਨਹੀਂ ਮੰਨੀਆਂ ਤਾਂ ਉਹ ਫੈਸਲਾ ਅੱਗੇ ਹੋਊਗਾ?
ਹਾਂ, ਉਹ ਮੀਟਿੰਗ ਕਰਕੇ ਅਗਲਾ ਫੈਸਲਾ ਮੀਟਿੰਗ ਦੇ ਵਿੱਚ ਲਿਆ ਜਾਊਗਾ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸਰ।
ਸੋ ਵੀਰ ਹੋਰੀ ਮੇਰੇ ਨਾਲ ਸੀ, ਤੁਸੀਂ ਜੁੜੇ ਰਹੋ RMB television ਦੇ ਨਾਲ, ਅਗਲੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।